ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਇਲੈਕਸ਼ਨ ਦੇ ਰਿਜ਼ਲਟ ਤੇ ਆ ਗਿਆ ਔਰ ਕੀ ਬਣਿਆ ਆਪਣੀ ਸਰਕਾਰ ਦਾ। ਸੋ ਹੁਣ ਉਹ ਬਹੁਤ ਜ਼ਿਆਦਾ ਸੁਚੇਤ ਹੋਏ ਪਏ ਨੇ ਕਿ ਕਿਸ ਤਰੀਕੇ ਦੇ ਨਾਲ ਫਾਈਨਲ 'ਚ ਨਾ ਹਾਰ ਜਾਣ। ਸੋ ਨਵੀਆਂ ਨਵੀਆਂ ਵੈਕੈਂਸੀਜ਼ ਲੈ ਕੇ ਆਉਂਦੇ ਨੇ, ਜੋਬ ਲੈ ਕੇ ਆਉਂਦੇ ਨੇ। ਸਾਰੇ ਲਈ ਅਪਡੇਟ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਮੈਂ ਤੁਹਾਨੂੰ ਦੱਸ ਦਿੰਦੀ ਕਿ ਫਰੈਂਡਸ, 19/6/2024 ਨੂੰ ਇਹਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਇਹਨਾਂ ਨੇ ਜਿੰਨੇ ਵੀ ਸਾਡੇ ਸਕੂਲ ਸਿੱਖਿਆ ਮੰਤਰੀ ਸਾਹਿਬ ਆਉਣਗੇ ਔਰ ਮੀਟਿੰਗ 'ਚ ਕੀ ਕੀ ਮੇਨ ਹੋਏਗਾ, ਉਹਦੇ ਬੇਸਿਸ 'ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਅੱਗੇ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਕਿਹੜੀਆਂ ਕਿਹੜੀਆਂ ਵੈਕੈਂਸੀਜ਼ ਆਉਣ ਡੀਆਂ, ਸੋ that ਤੁਹਾਨੂੰ ਇੱਕ ਹੋਪ ਮਿਲ ਜੇ। ਔਰ ਇਹ ਬਿਲਕੁਲ ਲੀਗਲ ਨੋਟਿਸ ਹੈਗਾ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਡਈ ਹਾਂ। ਸੋ ਇਹਦੇ ਵਿੱਚ ਜਿਹੜੇ ਜਿਹੜੇ ਵੀ ਹੈਗੇ ਆ, ਤਕਨੀਕੀ ਸਿੱਖਿਆ, ਉਦਯੋਗ ਸਿਖਲਾਈ, ਉਚੇਰੀ ਸਿੱਖਿਆ ਅਤੇ ਭਾਸ਼ਾ, ਨਾਲ ਦੇ ਨਾਲ ਜਿੰਨੇ ਵੀ ਸਕੂਲ ਦੇ ਸਿੱਖਿਆ ਮੰਤਰੀ ਨੇ, ਉਹ ਉਹਨਾਂ ਨੂੰ ਇਸ ਚੀਜ਼ ਦਾ ਨੋਟੀਫਿਕੇਸ਼ਨ ਗਿਆ ਵਾ। ਉਹਨਾਂ ਨੇ ਇਹ ਗੱਲ ਕਹੀ ਕਿ 19/6/2024 ਨੂੰ ਸਵੇਰੇ 11 ਵਜੇ ਨਾਲ ਜਿਹੜਾ ਇਹਨਾਂ ਦਾ ਦਫ਼ਤਰ ਹੈਗਾ ਵਾ, ਉਹਦੇ ਵਿੱਚ ਜਿਹੜਾ ਰੂਮ ਨੰਬਰ 35, ਸੱਤਵੇਂ ਫਲੋਰ ਦੇ ਉੱਪਰ ਜਿਹੜੇ ਆ ਪੰਜਾਬ ਸਿਵਲ ਸਕੱਤਰੇਤ ਵੱਲੋਂ ਮੀਟਿੰਗ ਜਿਹੜੀ ਰੱਖੀ ਜਾਣੀ। ਇਹਦੇ ਵਿੱਚ ਕੀ ਕੀ ਹੋਣਾ ਕਿ ਜ਼ਿਲ੍ਹਾ ਵਾਈਜ਼ ਜਿੰਨੇ ਵੀ ਹੈਗੇ ਨੇ, ਜਿਹੜੇ ਸਕੂਲਾਂ ਦੇ ਵਿੱਚ ਜਿੰਨੀਆਂ ਵੀ ਖਾਲੀ ਪਏ master cadre ਦੀਆਂ, ਲੈਕਚਰਰ, ਪ੍ਰਿੰਸੀਪਲ ਜਿਹੜੇ ਵੀ ਹੈਗੇ ਆ, BPEO, ਉਹਨਾਂ ਸਾਰਿਆਂ ਦੇ ਪੋਸਟਾਂ ਦਾ ਵੇਰਵਾ ਲਿਆਓ, ਮਤਲਬ ਉਸ ਹਿਸਾਬ ਦੇ ਨਾਲ ਵੈਕੈਂਸੀਜ਼ ਮਤਲਬ ਇਹਨਾਂ ਕੇਡਰਸ 'ਚ ਨਿਕਲਣੀਆਂ। ਦੂਜਾ ਪੁਆਇੰਟ ਹੈਗਾ ਵਾ ਕਿ ਪ੍ਰਮੋਸ਼ਨ ਰਾਹੀਂ ਭਰਨ ਵਾਲੀਆਂ ਜਿੰਨੀਆਂ ਵੀ ਹੈਗੀਆਂ ਵਾ ਵੈਕੈਂਸੀਜ਼, ਉਹਨਾਂ ਦਾ ਵੇਰਵਾ ਲੈ ਕੇ ਆਓ, ਮਤਲਬ ਹੁਣ ਪ੍ਰਮੋਸ਼ਨਸ ਵੀ ਹੋਣਗੀਆਂ। ਥਰਡ ਨੰਬਰ 'ਤੇ ਹੈਗਾ ਪ੍ਰਾਇਮਰੀ ਵਿੰਗ ਦੇ ਜ਼ਿਲ੍ਹਾ ਪੱਧਰ 'ਤੇ ਜਿੰਨੇ ਵੀ ETT, HF ਜਿਹੜੇ ਹੁੰਦੇ ਆ, HT ਵਾਲੇ, ਨਾਲ ਦੇ ਨਾਲ ਹੀ ਜਿਹੜੇ CHT ਦੀਆਂ ਜਿੰਨੀਆਂ ਵੀ ਪ੍ਰਮੋਸ਼ਨ ਦਾ ਕੰਮ, ਉਹ ਕਹਿੰਦਾ 25 ਜੂਨ ਤੱਕ ਮੁਕੰਮਲ ਕਰ ਦਿੱਤਾ ਜਾਏਗਾ। ਜੇਕਰ ਕਿਸੇ ਜ਼ਿਲ੍ਹੇ ਵਿੱਚ ਨਹੀਂ ਹੋਇਆ ਤਾਂ ਉਸ ਦੇ ਸੰਬੰਧਿਤ ਜਿਹੜੇ ਵੀ ਹੈਗੇ ਆ, ਜਿਹੜੇ ਕਿ ਸਿੱਧੇ ਤੌਰ ਦੇ ਉੱਤੇ ਰੱਖੇ ਜਾਂਦੇ ਆ ਜ਼ਿਲ੍ਹੇ ਦੇ ਸਿੱਖਿਆ ਵਾਲੇ ਅਫਸਰਸ ਹੈਗੇ ਆ, ਉਹਨਾਂ ਦੇ ਉੱਤੇ ਕਾਰਵਾਈ ਹੋਏਗੀ, ਉਹ ਜ਼ਿੰਮੇਵਾਰ ਹੋਣਗੇ। ਚੌਥੇ ਨੰਬਰ 'ਤੇ ਉਹਨਾਂ ਨੇ ਕਿਹਾ ਕਿ ਜਿਹੜੇ PTI ਦੇ 2000 ਜਿਹੜੇ ਹੈਗੇ ਨੇ, ਉਹਨਾਂ ਦੀ ਭਰਤੀ ਸੰਬੰਧੀ ਚੱਲ ਰਹੀਆਂ ਪ੍ਰਕਿਰਿਆ ਕਿੱਥੇ ਤੱਕ ਪਹੁੰਚੀਆਂ, ਉਹਦੀ ਰਿਪੋਰਟ ਜਿਹੜੀ ਪੂਰੀ ਜਿਹੜੀ ਆ ਉਹ ਜਮ੍ਹਾਂ ਕਰਾਈ। ਜਿਨ੍ਹਾਂ ਨੇ ਇਹਨਾਂ ਰਿਲੇਟਡ ਜਿਹੜੀਆਂ ਵੈਕੈਂਸੀਜ਼ ਫੁੱਲ ਕੀਤੀਆਂ, ਉਹਨਾਂ ਨੂੰ ਹੋਪ ਆ ਗਈ ਕਿ ਸੁਚਾਰੂ ਢੰਗ ਨਾਲ ਸਭ ਕੁਛ ਹੋਏਗਾ। ਸੋ ਇੰਨਾ ਤੁਹਾਨੂੰ ਸ਼ੋਰ ਹੋਣ ਡਿਆ ਕਿ ਜਿਹੜੇ ਰਹਿ ਗਏ ਆ 2 ਸਾਲ, ਉਹ ਸਾਡੀ ਸਰਕਾਰ 'ਚ ਸ਼ਾਇਦ ਕੁਛ ਪੋਜ਼ੀਟਿਵ ਆਵੇ, ਇੱਕ ਹੋਪ ਲੈ ਕੇ ਚੱਲ ਸਕਦੇ ਹੋ। ਪੜ੍ਹਨ ਵਾਲੇ ਬੱਚਿਆਂ ਲਈ ਕੁਛ ਵੀ ਨਾਮੁਮਕਿਨ ਨਹੀਂ ਹੈਗਾ। ਮੈਂ ਤਾਂ ਇੱਕੋ ਗੱਲ ਕਵਾਂਗੀ, ਸਾਨੂੰ ਬਾਰ-ਬਾਰ ਕਮੈਂਟਸ ਕਰੋ, ਸਾਨੂੰ ਪੁੱਛੋ ਕਿਹੜਾ ਡਿਪਾਰਟਮੈਂਟ 'ਚ ਤੁਸੀਂ ਬਿਲੋਂਗ ਕਰਦੇ ਹੋ, ਉਹਦੇ ਰਿਲੇਟਡ ਕਿਹੜੀਆਂ ਵੈਕੈਂਸੀਜ਼ ਆ, ਗੌਰਮੈਂਟ, ਸੈਮੀ ਗੌਰਮੈਂਟ, ਪ੍ਰਾਈਵੇਟ, ਹਰ ਇੱਕ ਸਾਨੂੰ ਚੀਜ਼ ਤੁਹਾਨੂੰ ਇਸ ਚੈਨਲ ਦੇ ਉੱਪਰ ਤੁਹਾਡੇ ਕੋਲ ਇੱਕ ਓਪਰਚੁਨਿਟੀ ਹੈ। ਉਹਦੇ ਰਿਲੇਟਡ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਨਾ, ਪਿਛਲੇ ਸਾਲਾਂ ਦੇ ਕੁਐਸਚਨ ਪੇਪਰ, ਆਨਸਰ ਕੀ, ਹਰ ਇੱਕ ਚੀਜ਼ ਅਸੀਂ ਤੁਹਾਨੂੰ ਦੇ ਰਹੇ ਹਾਂ। ਅਸੀਂ ਐਫਰਟਸ ਲਾ ਰਹੇ ਹਾਂ, ਤੁਸੀਂ ਥੋੜ੍ਹੇ ਜਿਹੇ ਐਫਰਟਸ ਲਾਓ, ਸਾਨੂੰ ਪੁੱਛੋ, ਅਸੀਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਉਸ related free of cost we lecture wise, topic wise ਤੁਹਾਡੇ ਨਾਲ ਅਸੀਂ ਮਟੀਰੀਅਲ ਵੀ ਸ਼ੇਅਰ ਕਰਨ ਨੂੰ ਤਿਆਰ ਹਾਂ। ਸੋ ਬਾਕੀ ਇਹਦੇ ਵਿੱਚ ਇਹ ਵੀ ਕੌਣ ਕੌਣ ਆ ਰਿਹਾ, ਬਟ ਮੇਨ ਪੁਆਇੰਟ ਕਿਹੜੇ ਡਿਸਕਸ ਹੋਣੇ, ਤੁਹਾਡੇ ਲਈ ਹੋਪ ਆ, ਆਪਣੀ ਤਿਆਰੀਆਂ ਸ਼ੁਰੂ ਕਰੋ। ਜਿਹੜੇ ਇਸ Department ਦੇ ਵਿੱਚ ਕਾਫੀ ਬੱਚਿਆਂ ਨੇ ਬੀਐਡ ਜਿਹੜੀ ਹੈਗੀ ਆ, ਬੀਏ ਕੀਤੀ ਹੈ, ਸੋ ਉਹਨਾਂ ਵਾਸਤੇ ਇਹ ਵਧੀਆ ਓਪਰਚੁਨਿਟੀ ਆ ਐਗਜ਼ਾਮ ਕਲੀਅਰ ਕਰਨ ਦੀ। ਕਿਹੜੀਆਂ ਵੈਕੈਂਸੀਜ਼ ਆਉਣੀਆਂ, ਕਿਹੜੀਆਂ ਪ੍ਰਮੋਸ਼ਨਸ ਆਉਣੀਆਂ, ਉਹਨਾਂ ਵਾਸਤੇ ਗੁੱਡ ਹੈ। ਜਿਹੜੇ ਆਲਰੇਡੀ ਜੌਬ ਕਰਦੇ ਉਹਨਾਂ ਲਈ ਵੀ ਖੁਸ਼ਖਬਰੀ, ਜਿਹੜੇ ਨਹੀਂ ਕਰ ਰਹੇ ਉਹਨਾਂ ਲਈ ਵੀ ਹੈ। ਸੋ ਸਟਾਰਟ ਇੱਕ ਹੋਪ ਦੇ ਨਾਲ ਸ਼ੁਰੂ ਕਰੋ ਔਰ ਨਾਲ ਦੇ ਨਾਲ ਕੋਈ ਵੀ ਇਹਦੇ ਰਿਲੇਟਡ ਨੈਕਸਟ ਅਪਡੇਟ ਆਉਂਦੀ ਹੈ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਫॉर that subscribe ਕਰ ਲਓ ਸਾਡੇ ਚੈਨਲ ਨੂੰ, ਕਲਿੱਕ ਕਰ ਲਓ ਲਾਗੇ subscribe the button. Till then, take care, bye bye.